ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ DD News Punjab ਤੇ ਰਿਪੋਰਟਰ ਕੁਲਦੀਪ ਸਿੰਘ ਥੜਾ ਦੀ ਸ਼ਹਿਰ ਫਿਲੌਰ ਤੋਂ ਖਾਸ ਰਿਪੋਰਟ ਲੈ ਕੇ ਹਾਜ਼ਰ ਹੋਏ ਆ। ਤਹਿਸੀਲ ਫਿਲੌਰ ਦੇ ਅਧੀਨ ਆਉਂਦੇ ਪਿੰਡ ਨਗਰ ਦੇ ਵਿੱਚ ਸੰਤ ਬਾਬਾ ਦਰਸ਼ਨ ਦਾਸ ਜੀ ਪਬਲਿਕ ਸਕੂਲ, ਜਿਸ ਦੇ ਵਿੱਚ ਬੱਚਿਆਂ ਦਾ ਸਾਲਾਨਾ ਰਿਜ਼ਲਟ ਘੋਸ਼ਿਤ ਕੀਤਾ ਗਿਆ, ਜਿਸ ਦੇ ਚੱਲਦੇ ਮਿਹਨਤੀ ਸਟਾਫ ਵੱਲੋਂ ਪੜ੍ਹਾਈ ਦੇ ਵਿੱਚ ਚੰਗੀ ਕਾਰਗੁਜ਼ਾਰੀ ਦਿਖਾਉਣ ਵਾਲੇ ਬੱਚਿਆਂ ਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਬੱਚਿਆਂ ਦੇ ਨਾਲ ਨਾਲ ਵੱਖ-ਵੱਖ ਪਿੰਡਾਂ ਤੋਂ ਪੇਰੈਂਟਸ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਦੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ।
ਸਤਿ ਸ਼੍ਰੀ ਅਕਾਲ। ਸਾਡੇ ਬੱਚੇ ਸੰਤ ਦਰਸ਼ਨ ਦਾਸ ਪਬਲਿਕ ਸਕੂਲ ਨਗਰ 'ਚ ਪੜ੍ਹਦੇ ਹੈ ਤੇ ਸਾਰੇ ਸਕੂਲ ਦਾ ਸਟਾਫ ਬਹੁਤ ਵਧੀਆ ਹੈ ਤਾਂ ਬਹੁਤ ਮਿਹਨਤ ਕਰਦੇ, ਇਸ ਲਈ ਸਾਡਾ ਬੱਚਾ ਸਕੂਲ 'ਚ ਹਰ ਵਾਰ ਫਸਟ ਆਉਂਦਾ ਹੈ। ਧੰਨਵਾਦ ਜੀ ਸਾਰੇ ਸਟਾਫ ਦਾ।
ਇਸ ਵਾਰ ਕਿਹੜੀ ਕਲਾਸ ਦੇ ਫਸਟ ਆਏ?
ਫੋਰਥ ਵਿੱਚੋਂ ਫਸਟ ਆਏ। ਹਾਂਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਿੰਪੀ ਹੈ, ਮੈਂ ਪਿੰਡ ਕਤਪਾਲ ਤੋਂ ਆ ਤੇ ਸਾਡੇ ਬੱਚੇ ਸਕੂਲ ਵਿੱਚ ਪੜ੍ਹਦੇ ਆ, ਸੰਤ ਦਰਸ਼ਨ ਦਾਸ ਪਬਲਿਕ ਸਕੂਲ ਨਗਰ ਵਿੱਚ, ਤੇ ਉਹ ਫਸਟ ਪੋਜੀਸ਼ਨ ਤੇ ਆਈ ਹੈ ਇਸ ਵਾਰ। ਤੇ ਮੈਂ ਸਕੂਲ ਦੇ ਸਟਾਫ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਬੱਚਿਆਂ ਤੇ। ਧੰਨਵਾਦ ਤੁਹਾਡਾ ਬਹੁਤ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਾਜਵਿੰਦਰ ਕੌਰ, ਪਿੰਡ ਨਗਰ, ਤੇ ਮੇਰੀ ਗੁੜੀਆ ਇੱਥੇ ਪੜ੍ਹਦੀ ਆ ਸੰਤ ਦਰਸ਼ਨ ਪਬਲਿਕ ਸਕੂਲ ਨਗਰ, ਤੇ ਇਹ ਫਸਟ ਆਈ ਆ। ਇਹ ਸਾਰਾ ਸਟਾਫ ਬਹੁਤ ਵਧੀਆ ਆ, ਪਰ ਇਹ ਬੱਚੇ ਨੂੰ ਬਹੁਤ ਮਤਲਬ ਵਧੀਆ, ਸਾਰਾ ਸਟਾਫ ਬਹੁਤ ਵਧੀਆ ਆ, ਮਿਹਨਤੀ ਆ।
ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੋ ਪੋਤਰੇ ਅੰਮ੍ਰਿਤਪਾਲ ਤੇ ਸਾਹਿਬ ਸਿੰਘ ਦੋ ਸੰਤ ਦਰਸ਼ਨ ਦਾਸ ਪਬਲਿਕ ਸਕੂਲ ਨਗਰ ਦੇ ਵਿੱਚ ਪੜ੍ਹਦੇ ਆ ਤੇ ਬਹੁਤ ਵਧੀਆ ਮਿਹਨਤੀ ਪਰਿਵਾਰ ਆ, ਮਿਹਨਤੀ ਸਟਾਫ ਆ ਅਤੇ ਮਿਹਨਤੀ ਜਿਹੜੇ ਟੀਚਰ ਆ ਇੱਥੇ, ਬਹੁਤ ਪੜ੍ਹੇ ਲਿਖੇ ਟੀਚਰ ਆ। ਸਾਡੇ ਗਿਆਨ ਚੰਦ ਜਿਹੜੇ ਇੱਥੇ ਦੇ ਪ੍ਰਿੰਸੀਪਲ ਆ ਤੇ ਉਹਨਾਂ ਦੀ ਵਾਈਫ, ਬਹੁਤ ਵਧੀਆ ਸਟਾਫ ਆ ਤੇ ਬਹੁਤ ਵਧੀਆ ਕੰਪਰੋਮਾਈਜ਼ ਕਰਕੇ ਸਕੂਲ ਨੂੰ ਚਲਾਉਂਦੇ ਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਗਾਂਹ ਬੱਚੇ ਜਿਹੜੇ ਆ ਅੱਗੇ ਵੀ ਇੱਦਾਂ ਪੜ੍ਹਦੇ ਰਹਿਣ। ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਸਕੂਲ ਸੰਤ ਦਰਸ਼ਨ ਦਾਸ ਪਬਲਿਕ ਸਕੂਲ ਨਗਰ ਦਾ ਜੋ ਨੌਨ ਬੋਰਡ ਕਲਾਸ ਦਾ ਰਿਜ਼ਲਟ ਸੀ, ਸਾਰੇ ਹੀ ਬੱਚਿਆਂ ਨੇ ਬਹੁਤ ਮਿਹਨਤ ਕੀਤੀ। ਇਹਦੇ ਲਈ ਅਸੀਂ ਸਟਾਫ ਅਤੇ ਪੇਰੈਂਟਸ ਦਾ ਹਮੇਸ਼ਾ ਰਿਣੀ ਰਵਾਂਗੇ, ਜਿਨ੍ਹਾਂ ਨੇ ਦਿਨ ਰਾਤ ਕਰਕੇ ਬੱਚਿਆਂ ਨੂੰ ਮਿਹਨਤ ਕਰਾਈ, ਜਿਨ੍ਹਾਂ ਦੇ ਸਦਕਾ ਬੱਚਿਆਂ ਨੇ ਬਹੁਤ ਵਧੀਆ ਅੰਕ ਪ੍ਰਾਪਤ ਕੀਤੇ ਹਨ। ਤੇ ਬੋਰਡ ਕਲਾਸ ਜੋ ਸਾਡਾ ਹਰ ਸਾਲ ਬਹੁਤ ਵਧੀਆ ਰਿਜ਼ਲਟ ਆਉਂਦਾ ਹੈ, ਇਸ ਸਾਲ ਵੀ ਉਹਨਾਂ ਦਾ ਜੋ ਥੋੜੇ ਦਿਨਾਂ ਤੱਕ ਰਿਜ਼ਲਟ ਆ ਜਾਣਾ ਹੈ। ਸਾਨੂੰ ਪੂਰੀ ਉਮੀਦ ਹੈ ਕਿ ਉਹ ਰਿਜ਼ਲਟ ਜੋ ਆਪਦੇ ਬੱਚਿਆਂ ਦਾ ਹੈ, ਬਹੁਤ ਵਧੀਆ ਹੋਵੇਗਾ। ਸੋ ਹੁਣ ਜਿਹੜੀਆਂ ਨਵੀਆਂ ਕਲਾਸਾਂ ਸ਼ੁਰੂ ਹਨ, ਬੱਚਿਆਂ ਦੇ ਦਾਖਲੇ ਸ਼ੁਰੂ ਹਨ, ਅਸੀਂ ਸਮੂਹ ਏਰੀਆ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਤੁਹਾਡਾ ਆਪਣਾ ਸਕੂਲ ਹੈ, ਸਾਰਿਆਂ ਦੇ ਸਹਿਯੋਗ ਨਾਲ ਚੱਲ ਰਿਹਾ ਹੈ। ਸੋ ਆਪ ਸਭ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਇਸ ਸਕੂਲ ਵਿੱਚ ਦਾਖਲਾ ਕਰਵਾਓ। ਇਸ ਸਕੂਲ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ, ਜਿਵੇਂ ਸਿੱਸੂਵਾਲ, ਕਲੋਨੀਆਂ, ਰਸੂਲਪੁਰ, ਪਾਲਾਂ, ਲਾਂਦੜਾ, ਕਤਪਾਲੋਂ, ਅਸਾਉਰ, ਕੜਿਆਣਾ, ਤਲਾ, ਵੱਖ-ਵੱਖ ਪਿੰਡਾਂ ਤੋਂ ਬੱਚੇ ਪੜ੍ਹਨ ਆ ਰਹੇ ਹਨ। ਸੋ ਅਸੀਂ ਆਸ ਕਰਦੇ ਹਾਂ ਕਿ ਸਮੂਹ ਏਰੀਆ ਵਾਸੀਆਂ ਤੋਂ ਤੁਸੀਂ ਸਾਡਾ ਸਹਿਯੋਗ ਕਰਦੇ ਹੋਏ ਸਾਰੇ ਬੱਚਿਆਂ ਨੂੰ ਸਾਡੇ ਸਕੂਲ ਵਿੱਚ ਦਾਖਲ ਕਰਵਾਓਗੇ। ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਅਸੀਂ ਆਪਦੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇਵਾਂਗੇ। ਸਾਡੇ ਸਕੂਲ ਦੇ ਵਿੱਚ ਜੋ ਐਜੂਕੇਸ਼ਨ ਹੈ, ਉਹ ਭਾਵੇਂ ਫੀਸਾਂ ਘੱਟ ਹਨ, ਫੀਸਾਂ ਘੱਟ ਦਾ ਮਤਲਬ ਇਹ ਨਹੀਂ ਹੈ ਕਿ ਪੜ੍ਹਾਈ ਘੱਟ। ਸਾਡੇ ਸਕੂਲ ਦੇ ਵਿੱਚ ਫੀਸਾਂ ਘੱਟ ਹਨ, ਪਰ ਪੜ੍ਹਾਈ ਅਸੀਂ ਵਧੀਆ ਸਕੂਲਾਂ ਦੇ ਹਿਸਾਬ ਨਾਲ ਦਿੰਦੇ ਹਾਂ। ਸੋ ਆਪ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਓ ਆਪਾਂ ਰਲ ਕੇ ਏਰੀਏ ਨੂੰ ਐਜੂਕੇਟ ਕਰੀਏ, ਸਾਰੇ ਏਰੀਏ ਨੂੰ ਅੱਗੇ ਲਿਜਾਈਏ, ਤਾਂ ਕਿ ਸਾਡਾ ਸਾਰਾ ਏਰੀਆ ਪੜ੍ਹ ਲਿਖ ਕੇ ਅੱਗੇ ਵਧੇ, ਸਾਰਾ ਏਰੀਆ ਐਜੂਕੇਟ ਹੋਵੇ। ਸੋ ਇਸ ਦੇ ਨਾਲ ਹੀ ਮੈਂ ਸਾਰੇ ਹੀ ਪੇਰੈਂਟਸ ਦਾ, ਸਟਾਫ ਦਾ, ਆਏ ਹੋਏ ਬਾਕੀ ਜੋ ਸਾਡੇ ਮੀਡੀਆ ਕਰਮਚਾਰੀ ਹਨ, ਸਾਰਿਆਂ ਦਾ ਹੀ ਧੰਨਵਾਦ ਕਰਦਾ ਹਾਂ। ਸੋ ਇੱਕ ਵਾਰੀ ਫੇਰ ਮੇਰੇ ਵੱਲੋਂ ਪੂਰੇ ਸਟਾਫ ਨੂੰ, ਸਾਰੇ ਪੇਰੈਂਟਸ ਨੂੰ ਅਤੇ ਬੱਚਿਆਂ ਨੂੰ ਇਸ ਰਿਜ਼ਲਟ ਦੀਆਂ ਬਹੁਤ ਬਹੁਤ ਵਧਾਈਆਂ। ਧੰਨਵਾਦ।